ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਬਾਰੇ ਦੱਸੂੰਗਾ ਜੋ ਤੁਸੀਂ ਗਲਤੀ ਦੇ ਨਾਲ ਆਪਣੇ ਘਰ ਦੇ ਵਿੱਚ ਰੱਖਦੇ ਹੋ ਤੇ ਉਸ ਚੀਜ਼ ਨੂੰ ਘਰ ਦੇ ਵਿੱਚ ਰੱਖਣ ਦੇ ਨਾਲ ਘਰ ਦੇ ਵਿੱਚ ਲੜਾਈ ਝਗੜਾ, ਕਲੇਸ਼ ਬਿਨਾਂ ਗੱਲ ਤੋਂ ਹੁੰਦਾ ਰਹਿੰਦਾ। ਨੂੰਹ ਦੀ ਸੱਸ ਨਾਲ ਨਹੀਂ ਬਣਦੀ, ਭਰਾ ਦੀ ਭਰਾ ਨਾਲ ਨਹੀਂ ਬਣਦੀ, ਪਿਓ ਦੀ ਪੁੱਤ ਨਾਲ ਨਹੀਂ ਬਣਦੀ। ਉਸ ਚੀਜ਼ ਦੇ ਨਾਲ ਘਰ ਦੇ ਵਿੱਚ ਲੜਾਈ ਝਗੜਾ ਵੱਧਦਾ ਜਾਂਦਾ ਹੈ ਤੇ ਘਰ ਬਰਬਾਦੀ ਵੱਲ ਨੂੰ ਤੁਰ ਪੈਂਦਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸਾਰੇ ਹੀ ਲੋਕ ਇਸ ਚੀਜ਼ ਨੂੰ ਆਪਣੇ ਘਰ ਦੇ ਵਿੱਚ ਸਜਾ ਕੇ ਰੱਖਦੇ ਨੇ। ਇਹਦੇ ਵਿੱਚ ਉਹਨਾਂ ਦੀ ਵੀ ਕੋਈ ਗਲਤੀ ਨਹੀਂ, ਉਹਨਾਂ ਨੂੰ ਵੀ ਪਤਾ ਹੀ ਨਹੀਂ ਕਿ ਇਸ ਚੀਜ਼ ਨਾਲ ਐਡਾ ਨੁਕਸਾਨ ਹੋ ਸਕਦਾ ਹੈ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਇਸ ਚੀਜ਼ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਸਕੇ ਤੇ ਤੁਸੀਂ ਇਸ ਚੀਜ਼ ਨੂੰ ਅੱਜ ਹੀ ਆਪਣੇ ਘਰੋਂ ਸੁੱਟ ਦੇਵੋ ਤੇ ਤੁਹਾਡਾ ਘਰ ਫਿਰ ਤੋਂ ਤਰੱਕੀ ਵੱਲ ਨੂੰ ਚੱਲ ਪਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਘਰ ਦੇ ਵਿੱਚ ਚਾਹੇ ਜਿੰਨੇ ਮਰਜ਼ੀ ਲੜਾਈ ਝਗੜੇ ਹੋਣ, ਚਾਹੇ ਪਤੀ ਪਤਨੀ ਦਾ ਆਪਸ ਦੇ ਵਿੱਚ ਕਲੇਸ਼ ਹੋਵੇ, ਚਾਹੇ ਭਰਾ ਦੀ ਭਰਾ ਨਾਲ ਨਾ ਬਣਦੀ ਹੋਵੇ, ਪਿਓ ਦੀ ਪੁੱਤ ਨਾਲ ਨਾ ਬਣਦੀ ਹੋਵੇ, ਚਾਹੇ ਲੜਾਈ ਝਗੜਾ ਕਲੇਸ਼ ਜੋ ਵੀ ਹੋਵੇ, ਇਸ ਚੀਜ਼ ਕਰਕੇ ਹੁੰਦਾ। ਜੇ ਤੁਹਾਨੂੰ ਲੜਾਈ ਝਗੜੇ ਦਾ ਕਾਰਨ ਪੁੱਛ ਲਵੇ ਤੇ ਕਾਰਨ ਕੋਈ ਵੀ ਨਹੀਂ ਹੁੰਦਾ। ਇਹ ਚੀਜ਼ ਬਿਨਾਂ ਗੱਲੋਂ ਹੀ ਇਨਸਾਨ ਦਾ ਦਿਮਾਗ ਘੁਮਾ ਦਿੰਦੀ ਹੈ। ਤੁਸੀਂ ਵੀ ਆਪਣੇ ਲੜਾਈ ਝਗੜੇ ਵੇਖ ਲਿਓ, ਉਹਦੇ ਵਿੱਚ ਕਾਰਨ ਕੁਝ ਨਹੀਂ ਹੋਏਗਾ, ਪਰ ਇਹ ਚੀਜ਼ ਤੁਹਾਡੇ ਘਰ ਹੋਏਗੀ, ਇਹਦੇ ਨਾਲ ਹੀ ਲੜਾਈ ਝਗੜਾ ਹੁੰਦਾ ਹੈ। ਇੱਕ ਵਾਰੀ ਇੱਕ ਬਹੁਤ ਹੀ ਖੁਸ਼ੀ ਪਰਿਵਾਰ ਦੇ ਵਿੱਚ ਰਹਿੰਦਾ ਇੱਕ ਇਨਸਾਨ ਜਿਹਦਾ ਵਿਆਹ ਹੋ ਜਾਂਦਾ ਹੈ, ਉਹ ਪਰਿਵਾਰ ਬਹੁਤ ਹੀ ਖੁਸ਼ ਰਹਿੰਦਾ ਸੀ। ਦੋਵੇਂ ਪਰਿਵਾਰ ਆਪਸ ਦੇ ਵਿੱਚ ਮਿਲਦੇ ਨੇ, ਵਿਆਹ ਹੁੰਦਾ ਹੈ। ਵਿਆਹ ਹੋਣ ਤੋਂ ਬਾਅਦ ਪਤਨੀ ਆਪਣੇ ਸਹੀ ਘਰ ਆਉਂਦੀ ਹੈ। ਤੁਹਾਨੂੰ ਜਿਵੇਂ ਪਤਾ ਹੀ ਹੈ, ਨੂੰਹ ਦੀ ਸੱਸ ਨਾਲ ਕਦੀ ਨਹੀਂ ਬਣਦੀ ਤੇ ਜਿੱਥੇ ਬਣਦੀ ਹੈ ਉਹ ਘਰ ਸਵਰਗ ਬਣ ਜਾਂਦਾ ਹੈ। ਪਰ ਉਹਨਾਂ ਦੀ ਵੀ ਆਪਸ ਵਿੱਚ ਨਹੀਂ ਬਣਦੀ। ਨੂੰਹ ਤੇ ਸੱਸ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਲੇਸ਼ ਕਰ ਲੈਂਦੀਆਂ। ਗੱਲ ਕੋਈ ਵੀ ਨਹੀਂ ਹੁੰਦੀ, ਬਸ ਨਿੱਕੀ ਨਿੱਕੀ ਗੱਲ ਤੇ ਕਲੇਸ਼ ਚੱਲ ਪੈਂਦਾ। ਤੇ ਉਹ ਲੜਕਾ ਜਿਹਦਾ ਵਿਆਹ ਹੋਇਆ ਸੀ, ਨਾ ਤਾਂ ਉਹ ਆਪਣੀ ਘਰਵਾਲੀ ਨੂੰ ਕੁਝ ਕਹਿ ਸਕਦਾ ਤੇ ਨਾ ਆਪਣੀ ਮਾਂ ਨੂੰ। ਉਹ ਵਿਚਾਰਾ ਵਿੱਚ ਪਿਸਦਾ ਰਹਿੰਦਾ। ਉਹ ਲੜਕਾ ਵੀ ਬਹੁਤ ਪਰੇਸ਼ਾਨ ਰਹਿਣ ਲੱਗਦਾ। ਜਦੋਂ ਲੜਕਾ ਪਰੇਸ਼ਾਨ ਰਹਿਣ ਲੱਗਦਾ ਤਾਂ ਉਸ ਨੂੰ ਆਪਣੇ ਕੰਮਕਾਰ ਤੇ ਧਿਆਨ ਨਹੀਂ ਰਹਿੰਦਾ ਤੇ ਕੰਮਕਾਰ ਵੀ ਹੌਲੀ-ਹੌਲੀ ਖਰਾਬ ਹੋ ਜਾਂਦਾ, ਬੰਦ ਹੋ ਜਾਂਦਾ। ਜਦੋਂ ਕੰਮ ਬੰਦ ਹੋ ਜਾਂਦਾ, ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਪੈਸੇ ਦੀ ਬਰਕਤ ਹੌਲੀ-ਹੌਲੀ ਬੰਦ ਹੋ ਜਾਂਦੀ ਹੈ। ਜਦੋਂ ਘਰ ਪੈਸਾ ਨਹੀਂ ਆਉਂਦਾ, ਕਲੇਸ਼ ਹੋਰ ਵੱਧ ਜਾਂਦਾ ਹੈ। ਘਰ ਦੇ ਵਿੱਚ ਹਮੇਸ਼ਾ ਲੜਾਈ ਦਾ ਮਾਹੌਲ ਬਣਿਆ ਰਹਿੰਦਾ ਹੈ, ਹਮੇਸ਼ਾ ਝਗੜਾ ਹੁੰਦਾ ਰਹਿੰਦਾ ਹੈ। ਤੇ ਉਹ ਬੇਬੇ ਜੋ ਉਸ ਦੀ ਸੱਸ ਲੱਗਦੀ ਸੀ, ਉਹ ਵੀ ਫਿਰ ਪਰੇਸ਼ਾਨ ਹੁੰਦੀ ਹੈ ਤੇ ਪਰੇਸ਼ਾਨ ਹੋ ਕੇ ਬਿਮਾਰ ਹੋ ਜਾਂਦੀ ਹੈ। ਉਹ ਲੜਕਾ ਹੋਰ ਪਰੇਸ਼ਾਨ ਹੁੰਦਾ ਹੈ, ਕਿਉਂਕਿ ਜਿਹਦੀ ਮਾਂ ਬਿਮਾਰ ਹੋਵੇ ਫਿਰ ਉਹਨੂੰ ਨੀਂਦ ਨਹੀਂ ਆਉਂਦੀ ਤੇ ਉਹ ਲੜਕਾ ਆਪਣੀ ਮਾਂ ਨੂੰ ਦਵਾਈ ਵਗੈਰਾ ਦਵਾਉਂਦਾ ਹੈ। ਹੌਲੀ ਹੌਲੀ ਚਲੋ ਫਰਕ ਪੈ ਜਾਂਦਾ ਹੈ। ਉਹ ਬੇਬੇ, ਉਹ ਸੱਸ ਆਪਣੇ ਮੰਜੇ ਤੇ ਬੈਠੀ ਹੋਈ ਸੀ, ਸੋਚ ਰਹੀ ਸੀ ਕਿ ਸਾਡੇ ਘਰ ਦਾ ਕੀ ਬਣੇਗਾ, ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ, ਸਾਡੇ ਘਰੋਂ ਤਾਂ ਕਲੇਸ਼ ਨਹੀਂ ਜਾਂਦਾ, ਲੜਾਈ ਝਗੜਾ ਨਹੀਂ ਜਾਂਦਾ, ਇੱਕ ਮੈਂ ਬਿਮਾਰ ਰਹਿਣ ਲੱਗ ਪਈ, ਮੇਰੇ ਪੁੱਤ ਦਾ ਪਤਾ ਨਹੀਂ ਕੀ ਬਣੇਗਾ। ਤਾਂ ਅਚਾਨਕ ਉਸ ਬੇਬੇ ਦੀ ਇੱਕ ਸਹੇਲੀ, ਜੋ ਕਿ ਉਸ ਦੀ ਗਵਾਂਢਣ ਸੀ, ਉਹ ਵੀ ਕਾਫੀ ਬਜ਼ੁਰਗ ਸੀ, ਉਹਨਾਂ ਦੇ ਘਰ ਆਉਂਦੀ ਹੈ ਉਸ ਦਾ ਪਤਾ ਲੈਣ ਤੇ ਉਸ ਕੋਲ ਆ ਕੇ ਬੈਠ ਜਾਂਦੀ ਹੈ। ਉਹਨੂੰ ਪੁੱਛਦੀ ਹੈ ਕਿ ਹੁਣ ਠੀਕ ਆ? ਤਾਂ ਉਹ ਕਹਿੰਦੀ ਠੀਕ ਤਾਂ ਹੈ, ਪਰ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਸਭ ਕੁਝ ਚੱਲਦਾ ਰਹਿੰਦਾ, ਮੇਰੇ ਪੁੱਤ ਦਾ ਪਤਾ ਨਹੀਂ ਕੀ ਬਣੇਗਾ। ਤਾਂ ਉਸ ਦੀ ਸਹੇਲੀ ਕਹਿੰਦੀ ਹੈ ਕਿ ਭੈਣੇ ਤੂੰ ਟੈਨਸ਼ਨ ਨਾ ਲੈ, ਆਪਣੇ ਘਰ ਤੋਂ ਦੂਰ ਇੱਕ ਫਕੀਰ ਰਹਿੰਦਾ ਜੋ ਕਿ ਸਾਰਿਆਂ ਦੇ ਮਸਲੇ ਹੱਲ ਕਰਦਾ। ਤਾਂ ਉਹ ਦੋਵੇਂ ਫਕੀਰ ਕੋਲ ਜਾਣ ਦਾ ਸੋਚਦੀਆਂ ਨੇ। ਉਹ ਦੋਵੇਂ ਫਕੀਰ ਕੋਲ ਪਹੁੰਚ ਜਾਂਦੀਆਂ ਨੇ ਤੇ ਫਕੀਰ ਉਦੋਂ ਰੋਟੀ ਖਾ ਰਿਹਾ ਸੀ। ਫਕੀਰ ਨੂੰ ਜਾ ਕੇ ਦੱਸਦੀਆਂ ਨੇ ਕਿ ਸਾਡੇ ਘਰ ਦੇ ਵਿੱਚ ਤਾਂ ਕਲੇਸ਼ ਹੈ, ਸਾਡੇ ਘਰ ਦੇ ਵਿੱਚ ਲੜਾਈ ਝਗੜਾ ਹੈ, ਸਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਨਹੀਂ ਹੋ ਰਹੀ, ਪਹਿਲਾਂ ਬਹੁਤ ਖੁਸ਼ ਰਹਿੰਦੇ ਸੀ। ਫਕੀਰ ਕੀ ਕਰਦਾ, ਉਸ ਬੇਬੇ ਨੂੰ ਕਹਿੰਦਾ ਕਿ ਬੇਬੇ ਇੱਦਾਂ ਕਰੀ, ਘਰ ਦੇ ਵਿੱਚ ਲੂਣ ਪਿਆ? ਉਹ ਕਹਿੰਦੀ ਹਾਂਜੀ ਪਿਆ। ਤਾਂ ਫਕੀਰ ਕਹਿੰਦਾ ਉਸ ਲੂਣ ਨੂੰ ਘਰੋਂ ਬਾਹਰ ਸਿੱਟ ਦੇਈਂ, ਤੇਰਾ ਸਭ ਕੁਝ ਠੀਕ ਹੋ ਜਾਏਗਾ। ਉਹ ਬੇਬੇ ਕਹਿੰਦੀ ਹੈ ਠੀਕ ਹੈ। ਬੇਬੇ ਆਪਣੇ ਘਰ ਵਾਪਸ ਚਲੀ ਜਾਂਦੀ ਹੈ ਤੇ ਉਸ ਲੂਣ ਨੂੰ ਆਪਣੇ ਘਰੋਂ ਰਸੋਈ ਦੇ ਵਿੱਚੋਂ ਚੁੱਕ ਕੇ ਬਾਹਰ ਸੁੱਟ ਦਿੰਦੀ ਹੈ। ਥੋੜੇ ਦਿਨਾਂ ਬਾਅਦ ਕੋਈ ਵੀ ਫਰਕ ਨਹੀਂ ਪੈਂਦਾ। ਉਹ ਬੇਬੇ ਫਕੀਰ ਨੂੰ ਕਹਿੰਦੀ ਹੈ ਕਿ ਫਕੀਰ ਕੋਈ ਫਰਕ ਨਹੀਂ ਪਿਆ। ਉਹ ਬੇਬੇ ਫੇਰ ਫਕੀਰ ਕੋਲ ਜਾ ਕੇ ਇਹ ਸਭ ਕੁਝ ਦੱਸਦੀ ਹੈ। ਫਕੀਰ ਕਹਿੰਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਕਿ ਘਰ ਦੇ ਵਿੱਚੋਂ ਲੂਣ ਬਾਹਰ ਸਿੱਟ ਦੇਈਂ, ਤਾਂ ਉਹ ਕਹਿੰਦੀ ਹੈ ਹਾਂਜੀ ਮੈਂ ਸੁੱਟ ਦਿੱਤਾ ਸੀ। ਪਰ ਉਹ ਫਕੀਰ ਕਹਿੰਦਾ ਕਿ ਕਿਵੇਂ ਸੁੱਟਿਆ ਸੀ? ਉਹ ਬੇਬੇ ਕਹਿੰਦੀ ਹੈ ਕਿ ਮੈਂ ਉਹ ਲੂਣ ਵਾਲਾ ਡੱਬਾ ਚੁੱਕਿਆ ਤੇ ਬਾਹਰ ਸੁੱਟ ਦਿੱਤਾ। ਉਹ ਫਕੀਰ ਕਹਿੰਦਾ ਕਿ ਬੇਬੇ ਇੱਦਾਂ ਨਹੀਂ ਸੁੱਟਣਾ ਸੀ। ਤਾਂ ਉਹ ਬੇਬੇ ਕਹਿੰਦੀ ਹੈ ਕਿ ਫੇਰ ਕਿੱਦਾਂ ਸੁੱਟਣਾ ਸੀ? ਤਾਂ ਫਕੀਰ ਸਮਝਾਉਂਦਾ ਹੈ ਕਿ ਬੇਬੇ ਜੋ ਲੂਣ, ਜੋ ਕੜੱਤਣ ਆਪਾਂ ਆਪਣੀ ਜ਼ੁਬਾਨ ਤੇ ਲਏ ਘੁੰਮਦੇ ਹਾਂ, ਹਮੇਸ਼ਾ ਬੁਰਾ ਭਲਾ ਬੋਲਦੇ ਹਾਂ, ਕਿਸੇ ਨੂੰ ਮਾੜਾ ਬੋਲਦੇ ਹਾਂ, ਘਰ ਦੇ ਵਿੱਚ ਹਮੇਸ਼ਾ ਮਾੜਾ ਬੋਲਦੇ ਹਾਂ, ਇੱਕ ਦੂਸਰੇ ਦੀ ਸੁਣਦੇ ਨਹੀਂ, ਉਹ ਲੂਣ ਨੂੰ ਬਾਹਰ ਸੁੱਟਣਾ ਸੀ, ਆਪਣੀ ਜ਼ੁਬਾਨ ਤੇ ਮਿੱਠਾ ਰੱਖਣਾ ਸੀ। ਘਰ ਦੇ ਵਿੱਚ ਜਿੰਨੇ ਕਲੇਸ਼ ਹੁੰਦੇ ਨੇ, ਜਿੰਨੇ ਲੜਾਈ ਝਗੜੇ ਹੁੰਦੇ ਨੇ, ਆਪਣੀ ਜ਼ੁਬਾਨ ਦੇ ਵਿੱਚ ਜੋ ਆਪਾਂ ਲੂਣ ਲੈ ਕੇ ਕਿਸੇ ਨੂੰ ਕੌੜਾ ਬੋਲਦੇ ਹਾਂ, ਉਹਦੇ ਨਾਲ ਹੁੰਦੇ ਨੇ। ਉਸ ਬੇਬੇ ਨੂੰ ਸਮਝ ਲੱਗ ਚੁੱਕੀ ਸੀ। ਉਹ ਬੇਬੇ ਵਾਪਸ ਘਰ ਜਾਂਦੀ ਹੈ ਤੇ ਸਾਰਿਆਂ ਨੂੰ ਪਿਆਰ ਦੇ ਨਾਲ ਬੋਲਦੀ ਹੈ। ਇੱਕ ਦੂਸਰੇ ਨੂੰ ਪਿਆਰ ਨਾਲ ਬੋਲਦੇ ਨੇ ਤੇ ਹੌਲੀ-ਹੌਲੀ ਆਪਸ ਦੇ ਵਿੱਚ ਪਿਆਰ ਫੇਰ ਵੱਧ ਜਾਂਦਾ ਹੈ। ਜਦੋਂ ਪਿਆਰ ਵੱਧਦਾ, ਘਰ ਦੇ ਵਿੱਚ ਖੁਸ਼ੀ ਆਉਂਦੀ ਹੈ ਤੇ ਖੁਸ਼ੀ ਦੇ ਨਾਲ ਉਸ ਇਨਸਾਨ ਨੂੰ ਜਿਸ ਦਾ ਵਿਆਹ ਹੋਇਆ ਸੀ ਉਹ ਵੀ ਠੀਕ ਰਹਿਣ ਲੱਗਦਾ ਹੈ, ਕਾਰੋਬਾਰ ਵੱਲ ਧਿਆਨ ਦਿੰਦਾ ਹੈ ਤੇ ਕਾਰੋਬਾਰ ਵੀ ਚੱਲ ਪੈਂਦਾ ਹੈ। ਦਰਅਸਲ ਇਹ ਕਹਾਣੀ ਉਹਨਾਂ ਦੀ ਨਹੀਂ ਸੀ, ਇਹ ਕਹਾਣੀ ਹਰ ਘਰ ਦੀ ਹੈ। ਜਿੱਥੇ ਵੀ ਕਲੇਸ਼ ਹੁੰਦਾ ਹੈ, ਲੜਾਈ ਝਗੜਾ ਹੁੰਦਾ ਹੈ, ਉਹ ਸਿਰਫ ਇਸੇ ਗੱਲ ਕਰਕੇ ਹੁੰਦਾ ਹੈ ਕਿ ਆਪਾਂ ਹਮੇਸ਼ਾ ਲੂਣ ਵਾਂਗੂ ਕੌੜਾ ਬੋਲਦੇ ਹਾਂ, ਆਪਾਂ ਮਿੱਠਾ ਬੋਲਣਾ ਖੰਡ ਵਾਂਗੂ, ਫਿਰ ਘਰ ਦੇ ਵਿੱਚ ਕਦੀ ਕਲੇਸ਼ ਨਹੀਂ ਹੋਏਗਾ, ਕਦੀ ਲੜਾਈ ਝਗੜਾ ਨਹੀਂ ਹੋਏਗਾ। ਹਾਂ, ਲੂਣ ਸਬਜ਼ੀ ਦੇ ਵਿੱਚ ਥੋੜਾ ਜਿਹਾ ਪਾਉਣਾ ਪੈਂਦਾ। ਜ਼ਿੰਦਗੀ ਦੇ ਵਿੱਚ ਥੋੜੇ ਜਿਹੇ ਲੜਾਈ ਝਗੜੇ ਵੀ ਚੱਲਦੇ ਰਹਿਣ ਤੇ ਫਿਰ ਪਿਆਰ ਵੀ ਵੱਧਦਾ ਰਹਿੰਦਾ, ਲੇਕਿਨ ਲੋੜ ਮੁਤਾਬਕ। ਇਦਾਂ ਨਹੀਂ ਕਿ ਲੂਣ ਜ਼ਿਆਦਾ ਪਾਤਾ ਤੇ ਫਿਰ ਸਬਜ਼ੀ ਖਰਾਬ ਹੋ ਗਈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ, ਬਹੁਤ ਬਹੁਤ ਧੰਨਵਾਦ।